ਵੀ ਇੱਕ ਬਜ਼ੁਰਗ ਕਰੀਬ ਸੱਤ ਤੋਂ ਅੱਠ ਕਿਲੋ ਦਾ ਵਜ਼ਨ ਹੋ ਗਿਆ ਬਾਪੂ ਦੇ ਟੈਸਟੀਕਲ ਦਾ, ਨਲਾਂ ਦਾ, ਤੇ ਉਹ ਪਿਆ ਨਰਕ ਕੱਟ ਰਿਹਾ, ਤੜਫ ਰਿਹਾ। ਹਰਨੀਆਂ ਦੀ ਪ੍ਰੋਬਲਮ ਹੌਲੀ ਹੌਲੀ ਵੱਧਦੀ ਵੱਧਦੀ ਹੁਣ ਪਿਛਲੇ ਦੋ ਤਿੰਨ ਸਾਲਾਂ ਤੋਂ ਇੰਨੀ ਵੱਧ ਗਈ ਆ, ਬਾਪੂ ਦੇ ਨਲਾਂ ਦਾ ਸਾਈਜ਼, ਟੈਸਟੀਕਲ ਦਾ ਸਾਈਜ਼ ਆ ਜਿਹੜਾ ਫੁੱਟਬਾਲ ਜਿੱਡਾ ਹੋ ਗਿਆ। ਉਹਦੇ ਦੋ ਬੱਚੇ ਵੀ ਆ ਤੇ ਉਹਦਾ ਪਰਿਵਾਰ ਦਾ ਕੋਈ ਮੈਂਬਰ ਪਿੱਛੇ ਆ ਕੇ ਉਹਨੂੰ ਇੱਥੋਂ ਲੈ ਕੇ ਜਾਣ ਨੂੰ ਵੀ ਰਾਜੀ ਨਹੀਂ।
ਨਾਮ ਕੀ ਤੁਹਾਡਾ?
कृष्णा।
ਕ੍ਰਿਸ਼ਨਾ। ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
उम्र
कितने साल हो गए यहाँ पे?
हो गए आठ दस साल। हम हैं बिहार के।
बिहार के। यहाँ पे कितनी देर होगी?
यहाँ पर चार तीन चार साल से।
तीन चार साल हो गया। क्या प्रॉब्लम क्या है आपको?
और बात ऐसी है,
ਬਾਬਾ ਜੀ, ਪ੍ਰੋਬਲਮ ਪਾਣੀ ਭਰਿਆ ਜੀ ਸੈੱਟ ਦੇ ਵਿੱਚ। ये जो नीचे प्रॉब्लम हुई है, ये कब से है?
हैं?
जो ये प्रॉब्लम नीचे वाली प्रॉब्लम कब से है?
ये हमारे बहुत दिन से है।
कब से? महीना, दो महीना, साल?
हो गया आठ नौ साल।
आठ नौ साल से ऐसे ही है। दर्द होती है? दर्द होती है?
कभी कभी होती है।
अच्छा, कभी कभी होती है। आपके पास आधार कार्ड है?
हाँ?
आधार कार्ड है? आधार कार्ड नहीं है। कितने बच्चे हैं? दो बच्चे हैं। बीवी है?
बीवी
है। और घर पे भाई बहन कितने हैं और?
बहन तो अपनी शादी किया, अपना घर चला गया।
चले गए।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਬਜ਼ੁਰਗ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਕ੍ਰਿਸ਼ਨਾ ਗੁਪਤਾ ਬਾਪੂ ਦਾ ਨਾਮ ਆ। ਪੈਂਹਠ ਸਾਲ ਤੋਂ ਪਲੱਸ ਬਾਪੂ ਦੀ ਉਮਰ ਆ। ਬਾਪੂ ਜੀ ਆਪਣੇ ਪਿਤਾ ਦਾ ਨਾਂ ਰਾਮਾ ਗੁਪਤਾ ਦੱਸਦੇ ਨੇ, ਮਾਤਾ ਦਾ ਨਾਂ ਆਸ਼ਾ ਦੱਸਦੇ ਨੇ। ਬਾਪੂ ਜੀ ਨੇ ਦੱਸਿਆ ਵੀ ਲੋਧੀ ਟਕਰਾ ਪਟਨਾ ਬਿਹਾਰ ਦਾ ਮੈਂ ਰਹਿਣ ਵਾਲਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਸਥਾਨ ਦੇ ਇਲਾਕੇ ਦਾ ਰਹਿਣ ਵਾਲਾ ਤੇ ਬਜ਼ੁਰਗ ਦੋ ਬੇਟੇ ਵੀ ਆ, ਪੱਪੂ ਤੇ ਛੋਟੂ ਰਕੇਸ਼। ਬਾਪੂ ਜੀ ਦੱਸਦੇ ਆ ਵੀ ਮੈਂ ਦਸ ਬਾਰਾਂ ਸਾਲ ਪਹਿਲਾਂ ਪੰਜਾਬ ਆਇਆ, ਕੈਲੰਡਰ ਵੇਚਦਾ ਹੁੰਦਾ ਸੀ ਇੱਥੇ। ਕੈਲੰਡਰ ਵੇਚਦਾ ਮੈਨੂੰ ਹਰਨੀਆਂ ਦੀ ਪ੍ਰੋਬਲਮ ਸੀ। ਹਰਨੀਆਂ ਦੀ ਪ੍ਰੋਬਲਮ ਹੌਲੀ ਹੌਲੀ ਵੱਧਦੀ ਵੱਧਦੀ ਹੁਣ ਪਿਛਲੇ ਦੋ ਤਿੰਨ ਸਾਲਾਂ ਤੋਂ ਇੰਨੀ ਵੱਧ ਗਈ ਆ, ਬਾਪੂ ਦੇ ਨਲਾਂ ਦਾ ਸਾਈਜ਼, ਟੈਸਟੀਕਲ ਦਾ ਸਾਈਜ਼ ਆ ਜਿਹੜਾ ਫੁੱਟਬਾਲ ਜਿੱਡਾ ਹੋ ਗਿਆ। ਬਾਪੂ ਜੀ ਤੁਰ ਵੀ ਨਹੀਂ ਸਕਦੇ। ਹੁਣ ਦਰੇਸੀ ਗਰਾਊਂਡ ਦੇ ਬਾਹਰ, ਰਾਮਾ ਚੈਰੀਟੇਬਲ ਹਸਪੀਟਲ ਦੇ ਬਾਹਰ ਗਰਾਊਂਡ ਦੇ ਵਿੱਚ ਬਾਪੂ ਜੀ ਪਏ, ਬਹੁਤ ਮਾੜੇ ਹਾਲਾਤਾਂ 'ਚ ਨਰਕ ਕੱਟ ਰਹੇ ਸੀ। ਧੰਨਵਾਦ ਆ ਹਰੀ ਕ੍ਰਿਸ਼ਨ ਵੀਰ ਦਾ ਤੇ ਭੈਣ ਮੋਨਿਕਾ ਚੰਦਾ ਦਾ, ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਬਾਪੂ ਜੀ ਬਾਰੇ ਜਾਣਕਾਰੀ ਦਿੱਤੀ। ਤੇ ਜਦ ਅਸੀਂ ਉੱਥੇ ਬਾਪੂ ਜੀ ਦੇ ਕੋਲੇ ਪਹੁੰਚੇ, ਸਾਡੀ ਟੀਮ ਨੇ ਬਾਪੂ ਜੀ ਦੇ ਹਾਲਾਤ ਦੇਖੇ, ਦੇਖ ਕੇ ਰੂਹ ਕੰਬਦੀ ਸੀ ਵੀ ਇੱਕ ਬਜ਼ੁਰਗ ਕਰੀਬ ਸੱਤ ਤੋਂ ਅੱਠ ਕਿਲੋ ਦਾ ਵਜ਼ਨ ਹੋ ਗਿਆ ਬਾਪੂ ਦੇ ਟੈਸਟੀਕਲ ਦਾ, ਨਲਾਂ ਦਾ, ਤੇ ਉਹ ਪਿਆ ਨਰਕ ਕੱਟ ਰਿਹਾ, ਤੜਫ ਰਿਹਾ ਤੇ ਉਹਨੂੰ ਪੁੱਛਣ ਵਾਲਾ ਕੋਈ ਨਹੀਂ। ਉਹਦੇ ਦੋ ਬੱਚੇ ਵੀ ਆ ਤੇ ਉਹਦਾ ਪਰਿਵਾਰ ਦਾ ਕੋਈ ਮੈਂਬਰ ਪਿੱਛੇ ਆ ਕੇ ਉਹਨੂੰ ਇੱਥੋਂ ਲੈ ਕੇ ਜਾਣ ਨੂੰ ਵੀ ਰਾਜੀ ਨਹੀਂ। ਪਰ waheguru ਨੇ ਕਿਰਪਾ ਕੀਤੀ, ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਨੂੰ ਬਾਪੂ ਜੀ ਦੀ ਸੇਵਾ ਬਖਸ਼ੀ। ਕ੍ਰਿਸ਼ਨਾ ਗੁਪਤਾ ਜੀ ਦੀ ਸਿਹਤਯਾਬੀ ਲਈ ਅਰਦਾਸ ਕਰਿਓ। ਬਾਪੂ ਜੀ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ ਲੈ ਕੇ ਆਂਦਾ ਤੇ ਬਾਪੂ ਜੀ ਦਾ ਇਲਾਜ ਸ਼ੁਰੂ ਹੋ ਗਿਆ ਵਾ ਤੇ ਬਾਪੂ ਜੀ ਤੰਦਰੁਸਤ ਹੋ ਜਾਣ ਤੇ ਇਹਨਾਂ ਦੀ ਵੀ ਮਹਾਰਾਜ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰਨ। ਅਸੀਂ ਕਈ ਵਾਰੀ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਸਿੱਖਿਆ ਵੀ ਲੈਂਦੇ ਆ। ਆਪਾਂ ਨੂੰ ਹਰਨੀਆਂ ਦੀ ਪ੍ਰੋਬਲਮ ਆਉਂਦੀ ਆ, ਆਮ ਤੌਰ ਤੇ ਨਲਾਂ ਦਾ ਸਾਈਜ਼ ਵਧਣ ਲੱਗ ਜਾਂਦਾ ਜਾਂ ਧੁੰਨੀ ਬਾਹਰ ਨੂੰ ਨਿਕਲਣ ਲੱਗ ਜਾਂਦੀ ਆ ਆਪਣੀ। ਆਪਾਂ ਨੂੰ ਚਾਹੀਦਾ ਸਮੇਂ ਸਿਰ ਉਹਦਾ ਸਰਜਰੀ ਕਰਾਉਣੀ ਜਾਂ ਕੋਈ ਟ੍ਰੀਟਮੈਂਟ ਲੈਣਾ। ਹੌਲੀ ਹੌਲੀ ਇਹ ਚੀਜ਼ਾਂ ਵੱਧਦੀਆਂ ਵੱਧਦੀਆਂ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ। ਅੱਜ ਬਾਪੂ ਜੀ ਦੀਆਂ ਅੰਤੜੀਆਂ ਵਾ ਜਿਹੜੀਆਂ, ਇੰਟੈਸਟਾਈਨ ਆ ਜਿਹੜੀ, ਉਹ ਸਾਰੀ ਨਲਾਂ ਦੇ ਵਿੱਚ ਚਲੇ। ਬਾਪੂ ਜੀ ਜੋ ਵੀ ਖਾਂਦੇ ਆ ਉਹ ਸਾਰਾ ਕੁਝ ਬਾਪੂ ਜੀ ਦੇ ਨਲਾਂ ਦੇ ਵਿੱਚ ਚਲੇ ਜਾਂਦਾ। ਤੇ ਜਿਹਦੀ ਤਕਲੀਫ ਤੇ ਢਿੱਡ ਤਾਂ ਰੋਟੀ ਮੰਗਦਾ, ਭੁੱਖ ਲੱਗਣੀ ਆ, ਉਹ ਤੋਂ ਬਿਨਾਂ ਸਰੀਰ ਨਹੀਂ ਚੱਲਣਾ। ਪਰ ਜਦੋਂ ਹੀ ਕੁਝ ਬਾਪੂ ਜੀ ਖਾਂਦੇ ਨੇ ਤੇ ਉਹਦੀ ਤਕਲੀਫ, ਉਹਦਾ ਦਰਦ ਝੱਲਿਆ ਨਹੀਂ ਸੀ ਜਾਂਦਾ। ਬਸ ਅਰਦਾਸ ਕਰਿਓ ਬਾਪੂ ਤੰਦਰੁਸਤ ਹੋਣ, ਤਕੜੇ ਹੋਣ ਤੇ ਆਪਣੇ ਪਿੰਡ, ਆਪਣੇ ਗ੍ਰਾਂ, ਆਪਣੇ ਪਰਿਵਾਰ ਵਿੱਚ ਵਾਪਸ ਜਾਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
हाँ,
ਕੀ ਨਾਮ ਹੈ ਬਾਪੂ ਤੁਹਾਡਾ?
कृष्णा।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
कृष्णा।
ਕਿੱਥੋਂ ਦੇ ਰਹਿਣ ਵਾਲੇ ਹੋ?
बिहार के।
बिहार का रहना है। लुधियाना में कितना चिर हो गया आपको आए को, लुधियाना को?
दस ग्यारह बरस हो गया।
ग्यारह बारह साल हो गया। यहाँ पर यहाँ पर क्या करते थे आप? काम वगैरह क्या करते थे?
फोटो वोटो बेचते थे।
फोटो फोटो बेचते थे। ये आपके जो बना है ना नलों में इतना पानी भरा है, कितना चिर हो गया इसको भरे को?
ये आठ नौ साल हो गए।
आठ नौ साल हो गए, ऐसा ही है। आपका कोई अ, शादी वगैरह हुआ?
यहाँ नहीं हुआ।
आपकी शादी वगैरह हुआ है?
हाँ,
बच्चा वगैरह है? वो बिहार में ही रहते हैं। आपको मिलने आते हैं कभी?
हम जाते हैं उसके पास में, साल छः महीने पर, एक बरस पर जाते आते हैं।
हाँ जी। जी। हम्म।
क्या काम करते हैं बच्चे?
वो अपना चक्की का दुकान है।
चक्की का दुकान।
फिर उन्होंने इलाज नहीं करवाया?
आपका बच्चों ने इलाज नहीं कराया आपका?
आजकल का ज़माना क्या है बाबू, जब तक आपके पास पैसा है तब तक हमारा आप
जी। हम्म। जी।
बाप है। पैसा आपकी ख़त्म, आप हमारा बाप नहीं।
जी।
बुरा ना मानिएगा।
सही है बाबा। आपको ने आ, यहाँ सरकारी हॉस्पिटल में दिखाया नहीं आपने? ये चैरिटेबल हॉस्पिटल है, यहाँ नहीं दिखाया आपने ये?
गए नहीं आप हॉस्पिटल में?
ਜਾਂਦੇ ਨਹੀਂ ਹੈਗੇ ਮੇਰੇ ਵੀਰ ਜੀ।
ਜੀ
ਇਹ ਲੈਟਰਿਨ ਬਾਥਰੂਮ ਸਾਰਾ ਵਿੱਚ ਮੇਰੇ ਕੋਲ ਇਹ ਪੰਦਰਾਂ ਦਿਨ ਤੋਂ ਦੁਕਾਨ ਤੇ ਬੈਠਦੇ, ਮੈਂ ਬਿਠਾਨਾ ਮਹਾਤਮਾ ਆਦਮੀ ਹੈ।
ਜੀ ਅੱਛਾ ਜੀ, ਅੱਛਾ ਜੀ,
ਤੇ ਮੇਰੀ ਉਹ ਸਾਹਮਣੇ ਸੋਢੇ ਦੀ ਦੁਕਾਨ ਹੈ, ਇਹ ਚਿ- ਚਿਰਾਗ ਦਵਾਈਆਂ ਵਾਲੇ ਦਾ ਡੈਡੀ ਹੈ ਮੈਂ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ,
ਤੇ ਸਾਡੀ ਦਵਾਈਆਂ ਦੀ ਦੁਕਾਨ ਹੈ, ਬੇਟਾ ਦਵਾਈਆਂ ਦਵਾਈਆਂ ਵੀ ਦਿੰਦਾ ਹੈ, ਹੋਰ ਵੀ ਭਲੇ ਪੁਰਸ਼ ਕਹਿ ਦਿੰਦੇ ਜਾਂਦੇ ਨੂੰ ਇਹ ਦੇ ਦਿਓ ਕੋਈ ਨਾ ਕੋਈ ਰੋਟੀ ਪਾਣੀ ਕੋਈ ਨਾ ਕੋਈ ਦੇ ਜਾਂਦਾ।
ਅੱਛਾ ਜੀ। ਨਹੀਂ ਜੀ, ਅਸੀਂ ਹੁਣ ਜੀ
ਪਰ ਲੇਕਿਨ ਮੇਰੀ ਸੁਣੋ ਗੱਲ ਬਈ ਇਹਨਾਂ ਦੀ ਹਾਲਤ ਬਹੁਤ ਖਰਾਬ ਹੈ ਬਈ ਇਹ ਅੱਜ ਵੀ, ਕੱਲ੍ਹ ਵੀ, ਪਰਸੋਂ ਵੀ, ਇਹ ਤਾਂ ਦਵਾਈ ਨਾਲ ਮਾੜੇ ਜਿਹੇ ਸੈੱਟ ਹੋ ਗਏ ਤੇ ਮਾੜਾ ਜਿਹਾ ਨਹਾ ਲਿਆ, ਨਹੀਂ ਤਾਂ ਬਹੁਤ ਬੁਰਾ ਹਾਲ ਸੀ।
ਜੀ, ਅੱਛਾ ਜੀ, ਇਹਦਾ ਅੱਜ ਸਹੀ ਇਹਦਾ ਹਾਂਜੀ,
ਇੱਥੇ ਜਿੱਥੇ ਸੁੱਤੇ ਨਾ ਚੂਹੇ ਇਹਨਾਂ ਦੇ ਉਹ ਪਤਾਲੂਆਂ ਜਿਹਿਆਂ ਨੂੰ ਚੱਕ ਮਾਰਦੇ ਨੇ, ਖਾਂਦੇ ਨੇ, ਚ- ਚੂਹੇ ਇਹਨਾਂ ਦਾ ਮਾਸ ਖਾਈ ਜਾਂਦੇ ਨੇ।
waheguru. ਅੱਛਾ ਜੀ, ਅੱਛਾ ਜੀ,
ਇਹਨਾਂ ਦੀ ਹਾਲਤ ਬਹੁਤ ਖਰਾਬ ਹੈ ਵੀ ਦੋ ਚਾਰ ਦਿਨਾਂ 'ਚ ਹਰ ਬੰਦਾ ਪੁੱਛਦਾ ਸਵੇਰੇ ਆ ਕੇ ਬਾਬਾ ਜੀ ਹੈਗੇ ਕਿ ਚਲੇ ਗਏ।
ਅੱਛਾ ਜੀ,
ਇਹ ਇਹ ਪੁੱਛਦੇ ਨੇ। ਇਹ ਥੋੜੀ ਜਿਹੀ ਹੱਥ ਕਰਦੇ ਪਏ ਬੱਚਿਆਂ ਵਾਲੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਹਾਂਜੀ, ਹਾਂ।
ਮੈਂ ਹੱਥ ਪੱਲਾ ਜੋੜਦਾ ਇਹਨਾਂ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਮੰਨਦੇ ਵੀ ਇਹ ਸਾਡੇ ਨਾਲ ਜਾਣ ਨੂੰ ਤਿਆਰ ਹੋ ਜਾਣਗੇ ਜੀ, ਉੱਥੇ ਆਪਾਂ ਲੈ ਜਾਈਏ ਆਸ਼ਰਮ ਦੇ ਵਿੱਚ।
ਹਾਂ ਵੀ- ਵੀ ਜਾਣਾ ਤੇ ਚਾਹੀਦਾ ਇਹਨਾਂ ਨੂੰ, ਅਸੀਂ ਤੇ ਇਹੀ ਕਹਿੰਦੇ ਆ, ਨਹੀਂ ਤੇ ਇੱਥੇ ਲਵਾਰਸੀ ਰੁੜ ਜਾਣਾ ਜੀ।
ਹਾਂਜੀ। ਨਹੀਂ, ਇਹਨਾਂ ਨੂੰ ਪਹਿਲਾਂ ਕੋਈ ਹਸਪਤਾਲ ਦੇ ਵਿੱਚ ਤੁਸੀਂ ਦਿਖਾਇਆ?
बाबा जी ये बंदे आपको ठीक करके यही छोड़ जाएंगे, लेकिन ए, चले जाओ, तुम्हारी हालत जो है ना, मैंने तुम्हारे को दुकान से इसलिए बोला भाई यहाँ इधर नहीं आना, भाई आपकी लैट्रिन बाथरूम बीच में निकल जाती है, इसीलिए बोला ना। तो वैसे तो तुम मेरे पास बैठते थे, ਮੈਂ ਰੋਜ਼ ਖਾਣਾ ਪੀਣਾ ਜੋ ਚੀਜ਼ ਕਹਿੰਦੇ ਆਪਣੇ ਨਾਲ ਦੇਣਾ ਬਿਠਾਣਾ, ਘਰੋਂ ਆਇਆ, ਪਰ ਲੇਕਿਨ ਲੈਟਰਿਨ ਬਾਥਰੂਮ ਜਦੋਂ ਦੁਕਾਨ ਦੇ ਵਿੱਚ ਨਿਕਲ ਜਾਏ ਧੋਈਏ, ਗਾਹਕ ਨੇ ਨਹੀਂ ਆਣਾ ਦੁਬਾਰਾ।
ਸਹੀ ਹੈ।
ਖਾਣ ਪੀਣ ਦੀ ਦੁਕਾਨ ਹੈ ਤੇ ਇਹਨਾਂ ਦੀ ਹਾਲਤ ਬਹੁਤ ਖਰਾਬ ਹੈ। बाबा जी मैं तुम्हारे बच्चों के नाते अ, तुम्हारे अर्ज करता हूँ भैया आप इनके साथ चले जाइए, जब आप ठीक हो जाएंगे ये यहाँ छोड़ जाएंगे। ये मानव सेवा वाले हैं, तुम भी महात्मा आदमी हो भाई, देखो कोई बंदा बाह नहीं पकड़ता, ये आपकी बाह पकड़ के आपको ठीक करने के लिए आए।
और आपको कोई पैसा कोई कुछ नहीं देना है, खाना पीना भी साथ में आपको ये मिलेगा।
ना कुछ नहीं आपने देना, आपकी सेवा करनी है इन्होंने, आपके बच्चों ने नहीं की, इन्होंने करनी है। तो आपको ठीक जब हो जाओगे फिर छोड़ जाएंगे, यहीं दुकानों पे यहीं रहना आप। हाँ, आप ये इनके मेरा कहना मान के आप चले जाओ।
हाँ जी बाबा जी, चलेंगे चलेंगे।
हाँ, मेरा कहना मान लो बाबा जी।
आज कौन दिन है?
आज एतवार है,
एतवार।
बाबा जी वार ना देखो, सब भगवान के वार हैं, चिंता मत करो।
हाँ सही गल है। कल भी देख लो, रात में आप बैठे दुकान पे, आपकी लाइटिंग हुई थी, फिर भी दुकान पे मैं
सोमवार, सोमवार को चलिए,
कल कल सोमवार है,
कुछ किया नहीं यार, मैं की हटावा यार, हमें
कल मंगलवार, मंगलवार।
मंगलवार।
बाथरूम हुई थी रात का टाइम, रात
हाँ नहीं, मैं कहा बाथरूम लैटरिन देखो, पता की है, लैटरिन लैटरिन होई है ना, ਜਿਹੜਾ ਗਾਹਕ ਦੇਖ ਲਵੇ।
आपका यहाँ कहाँ, यहाँ आपका आश्रम कहाँ है?
आश्रम हमारा है हसनपुर पिंड है, हसनपुर पिंड है हमारा अपना आश्रम है।
अच्छा
मनुष्यता की सेवा सबसे बड़ी सेवा,
ये गाड़ी लेके आए हैं
manukhta di sewa सबसे बड़ी सेवा आश्रम है हसनपुर में। यहाँ से है पच्चीस बीस
बाबा जी,
बाबा जी देखो गाड़ी लेके आए हैं।
दस पंद्रह पंद्रह किलोमीटर दूर।
अरे भाई, कृष्णा।
ਠੀਕ ਆ। ਪਿੰਡ ਕਿਹੜਾ ਬਾਪੂ?
बिहार।
बिहार। बिहार कौन सी जगह? बिहार में कौन सी जगह?
बिहार पटना सिटी।
पटना सिटी, ठीक है। यहाँ कितने टाइम से रह रहे हो लुधियाना में?
हो गया
ਹਾਂ, ਨਹੀਂ ਨਹੀਂ ਬਾਬੂ, ਕੋਈ ਨਹੀਂ ਦੇਖਦਾ।
नौ दस बरस,
हाँ जी,
नौ दस बरस हो गया।
नौ दस वर्ष। यहाँ क्या काम करते थे?
यही बेचते।
कितने टाइम? नौ दस साल से। और घर में कौन कौन है? घर में कौन कौन है?
बीवी है, बच्चा है।
कितने बच्चे हैं? दो लड़के हैं, ठीक है। वो क्या काम करते हैं?
चक्की का मशीन है।
चक्की का मशीन है। क्या नाम है उनके?
पप्पू।
पप्पू। दूसरे का? दूसरे बेटे का?
दूसरे का राकेश।
राकेश। और बीवी का?
आशा।
हाँ सर। हाँ।
ਸਾਡੀ ਮਾਰਕੀਟ ਦੇ ਵਿੱਚ ਤਿੰਨ ਕੁ ਸਾਲ ਤੋਂ ਮੈਂ ਦੇਖ ਰਿਹਾ, ਤਿੰਨ ਚਾਰ ਸਾਲ ਤੋਂ ਵੀ ਬਾਹਰੋਂ ਕਿਤੋਂ ਆਏ ਆ, ਕੈਲੰਡਰ ਵਗੈਰਾ ਵੇਚਦੇ ਆ ਮੰਦਰਾਂ ਦੇ ਬਾਹਰ ਤੇ ਮਸਜਿਦਾਂ ਦੇ ਬਾਹਰ ਜਾਂ ਬਾਜ਼ਾਰ 'ਚ ਤਿਉਹਾਰਾਂ 'ਤੇ ਬੈਠ ਕੇ ਕੈਲੰਡਰ ਵੇਚਦੇ ਆ, ਆਪਣਾ ਗੁਜ਼ਰ ਕਰਦੇ ਆ। ਮਹਾਤਮਾ ਆਦਮੀ ਹੈ, ਕੋਈ ਕਿਸੇ ਦਾ ਬੁਰਾ ਨਹੀਂ, ਭਲਾ ਨਹੀਂ, ਕਿਸੇ ਦੇ ਨਾਲ ਵੈਰ ਵਿਰੋਧ ਨਹੀਂ। ਤੇ ਇਹ ਹੁਣ ਅੱਜ ਇੱਕ ਮਹੀਨੇ ਤੋਂ ਜ਼ਿਆਦਾ ਢਿੱਲਾ ਚੱਲ ਰਿਹਾ। ਇਹਦੀ ਤਬੀਅਤ ਇੰਨੀ ਵਿਗੜ ਗਈ ਹੈ, ਲੈਟਰਨ ਬਾਥਰੂਮ ਵਿੱਚ ਹੋ ਰਿਹਾ। ਉੱਥੇ ਚੂਹੇ ਇਹਦੇ ਪਿਸ਼ਾਬ ਵਾਲੀ ਜਗ੍ਹਾ ਵਧੀ ਹੋਈ ਹੈ, ਉਹਨੂੰ ਚੂਹੇ ਖਾਂਦੇ ਆ, ਚੱਕ ਮਾਰਦੇ ਆ। ਤਬੀਅਤ ਇੰਨੀ ਇੰਨੀ ਵਿਗੜ ਗਈ ਹੈ ਜੇ ਬਾਥਰੂਮ ਦਾ ਵੀ ਨਹੀਂ ਪਤਾ ਲੱਗਦਾ, ਲੈਟਰਨ ਦਾ ਵੀ ਨਹੀਂ ਪਤਾ ਲੱਗਦਾ। ਇਹਨੂੰ ਦਵਾ ਦਾਰੂ ਦੇ ਕੇ ਬੱਚੇ ਮਾੜਾ ਜਿਹਾ ਸਟੈਂਡ ਕਰਦੇ ਤੇ ਨਹਾ ਲੈਂਦਾ ਜਾ ਕੇ। ਅੱਜ ਕਾਫੀ ਦਿਨਾਂ ਬਾਅਦ ਇਹ ਨਹਾਤਾ। ਨਹਾਉਣ ਤੋਂ ਬਾਅਦ ਇਹ ਅੱਜ ਥੋੜ੍ਹਾ ਜਿਹਾ ਠੀਕ ਲੱਗ ਰਿਹਾ ਦਵਾ ਦੇ ਨਾਲ। ਤੇ ਬਾਕੀ ਇਹਦੀ ਜਾਨ ਨੂੰ ਹਰ ਵੇਲੇ ਖਤਰਾ ਵੀ ਅੱਜ ਚਲਾ ਜਾਏ, ਕੱਲ੍ਹ ਚਲਾ ਜਾਏ। ਜਿੱਥੇ ਸੋ ਰਿਹਾ ਉੱਥੇ ਚੂਹੇ ਚਾਵੇ ਬਹੁਤ ਹੈ, ਉਹ ਚੂਹੇ ਇਹਦੀ ਪਿਸ਼ਾਬ ਵਾਲੀ ਜਗ੍ਹਾ ਨੂੰ ਖਾਂਦੇ ਹੈ।
ਇਹਦੇ 'ਚ ਮੇਰੇ ਹਿਸਾਬ ਨਾਲ ਤਾਂ ਇੱਥੇ ਕਾਫੀ ਦੇਰ ਹੋ ਗਏ ਦੇਖਦੇ ਮੈਨੂੰ, ਪੰਜ ਸੱਤ ਸਾਲ ਹੋ ਗਏ ਭਾਜੀ। ਹਾਂਜੀ, ਇੱਥੇ ਕਦੇ ਦੁਕਾਨ 'ਤੇ, ਕੱਲ੍ਹ ਰਾਤੀ ਵੀ ਸਾਡੀ ਦੁਕਾਨ 'ਤੇ ਬੈਠਾ ਸੀ, ਟੋਇਲਟ ਹੋ ਗਿਆ, ਫਿਰ ਵੀ ਅਸੀਂ ਕੁਝ ਕਿਹਾ ਨਹੀਂ। ਮੈਂ ਕਿਹਾ ਚੱਲ ਯਾਰ ਬਾਬਾ ਹੈਗਾ। ਫਿਰ ਅਸੀਂ ਦੁਕਾਨ ਸਫਾਈ ਕਰਾਇਆ ਤੇ ਪਿੱਛੇ ਦੋ ਦਿਨ ਦੇ ਪਹਿਲੇ ਬਹੁਤ ਢਿੱਲੇ ਹੋ ਗਏ ਸੀ, ਅਸੀਂ ਹਸਪੀਟਲ ਗਏ। ਮੈਂ ਕਿਹਾ ਜੀ ਇਹਨਾਂ ਨੂੰ ਐਡਮਿਟ ਕਰਾ ਦਿਓ, ਇਹ ਗਿਆ ਹੀ ਨਹੀਂ ਬਾਬਾ। ਅਸੀਂ ਬੜੀ ਮਿੰਨਤ ਕੀਤੀ, ਚੱਲ ਜਾਓ, ਗਿਆ ਹੀ ਨਹੀਂ ਜੀ। ਸਟੇਟਸ ਲਿਆਇਆ ਤਾਂ ਵੀ ਨਹੀਂ ਗਿਆ ਜੀ। ਜੀ ਫਿਰ ਅਸੀਂ ਦਵਾਈ ਦਵਾਈ ਲਿਆਇਆ ਸੀ, ਤਿੰਨ ਚਾਰ ਬੰਦੇ ਮਿਲ ਕੇ।
ਪੰਜ ਛੇ ਸਾਲ ਹੋ ਗਏ ਮੈਨੂੰ ਵੈਸੇ ਦੇਖਦੇ ਨੂੰ ਇਹਨਾਂ ਨੂੰ, ਮੈਂ ਅਸੀਂ ਵੀ ਇੱਥੇ ਹੀ ਰਹਿਣਾ ਵਾਂ। ਇਹ ਪਹਿਲੇ ਕੈਲੰਡਰ ਵੇਚਦੇ ਹੁੰਦੇ ਸੀ ਇਸੀ ਰੋਡ ਤੇ, ਤੇ ਵੇਚਦੇ ਵੇਚਦੇ ਆ ਵਿੱਚ ਬਿਮਾਰ ਹੋ ਗਏ ਨੇ ਤੇ ਆ ਪੰਜ ਛੇ ਦਿਨਾਂ ਤੋਂ ਜ਼ਿਆਦਾ ਹੀ ਬਿਮਾਰ ਨੇ। ਇਹਨਾਂ ਦੇ ਉਹ ਨੀਚੇ ਪ੍ਰੋਬਲਮ ਹੈਗੀ ਹੈ।
ਕੱਲ ਵੀ ਸੁੱਤੇ ਪਏ ਸੀਗੇ, ਕੁਛ ਹੋਸ਼ ਹੀ ਨਹੀਂ ਸੀਗਾ ਇਹਨਾਂ ਨੂੰ ਤਾਂ।
ਤੇ।